ਮਾਤਾ ਪਾਕ ਹੋਰ ਜਿਹਦੇ ਜਨਮ ਸਥਾਨ ਦੇ ਦਰਸ਼ਨ ਕਰ ਰਿਹਾ ਸੰਗਤ ਜੀ ਉਹ ਮਾਤਾ ਪਾਕ ਹੋਰ ਜਿਸ ਨੇ ਗੁਰਗੁਰੇਵ ਸਿੰਘ ਮਹਾਰਾਜ ਦੇ ਪਾਤਸ਼ਾਹੀ ਦੇ ਸਾਥ ਛੱਡ ਕੇ ਆਏ ਸਿੰਘਾਂ ਨੂੰ ਲਾਨਤਾਂ ਪਾਈਆਂ ਪਾਲੋ ਚੂੜੀਆਂ ਤੇ ਬਣ ਜੋ ਜਨਾਨੀਆਂ ਦੇ ਸ਼ਬਦ ਬੋਲੇ ਤੇ ਬਾਅਦ ਵਿੱਚ ਗੁਰਗੁਰੀਬ ਸਿੰਘ ਮਹਾਰਾਜ ਸੱਚੇ ਪਾਤਸ਼ਾਹੀ ਦੇ ਨਾਲ ਡਟ ਕੇ ਮੁਗਲਾਂ ਦਾ ਨਾਲ ਸਾਹਮਣਾ ਕੀਤਾ ਤੇ ਜ਼ਖਮੀ ਹੋ ਗਏ ਆਪ ਸ਼ਹੀਦ ਹੋ ਗਏ ਸਨ ਮਾਦਾ ਭਾਕ ਔਰਜੇ ਦਾ ਸਤਕਾਰ ਕਰਨ ਵਾਲੇ ਵੀਡੀਓ ਨੂੰ ਅੰਤ ਤੱਕ ਦੇਖੋ ਤੇ ਨਾਲ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ ਇਹ ਸਥਾਨ ਕਿੱਥੇ ਹੈ ਇਸ ਦਾ ਕੀ ਇਤਿਹਾਸ ਹੈ ਆਓ ਸੰਗਤ ਜੀ ਆਪ ਜੀ ਨੂੰ ਦੱਸਦੇ ਆਂ ਤੇ ਨਾਲ ਹੀ ਅਗਲੀ ਵੀਡੀਓ ਵਿੱਚ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਬੀਬੀ ਵੀਰੋ ਜੀ ਦੇ ਜਿੱਥੇ ਅਨੰਦ ਕਾਰਜ ਹੋਏ ਸਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਆਜਾ ਇਸੀ ਦਰਸ਼ਨਦਾਰੇ ਕਰਨ ਦੇ ਲਈ ਗੁਰਦੁਆਰਾ ਜਨਮ ਸਥਾਨ ਮਾਤਾ ਪਾਕ ਔਰ ਪਿੰਡ ਚਵਾਲ ਜ਼ਿਲ੍ਹਾ ਤਰਨਤਾਰਨ ਵਿਖੇ ਸ਼ੋਭਿਤ ਹੈ ਪਵਣ ਪਿੱਤਰ ਅਸਥਾਨ ਆਓ ਸੰਗਤ ਜੀ ਦੱਸਦੇ ਹਾਂ ਵਿਸਥਾਰ ਦੇ ਨਾਲ ਇਥੋਂ ਦਾ ਪੂਰਾ ਇਤਿਹਾਸ ਸੰਗਤ ਜੀ ਪਿੰਡ ਚਵਾਲ ਵਿਖੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸੇਵਕ ਚੌਧਰੀ ਬਾਬਾ ਲੰਗਾਹ ਜੀ ਦੇ ਪਰਿਵਾਰ ਵਿੱਚ ਪੈਦਾ ਹੋਈ ਮਾਤਾ ਪਾਕ ਔਰ ਜੀ ਵਾਹਿਗੁਰੂ ਵਾਹਿਗੁਰੂ ਇਸ ਦੇ ਬਾਰੇ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰ ਦੀ ਬਾਰਮਈ ਪੋੜੀ ਵਿੱਚ ਇਸ ਤਰ੍ਹਾਂ ਜ਼ਿਕਰ ਕਰਦੇ ਹਨ ਪੱਟੀ ਅੰਦਰ ਚੌਧਰੀ ਟਿੱਲੋ ਲਾਲ ਲੰਗਾਹ ਸਹੰਦਾ ਇਸ ਬੱਚੇ ਦੇ ਜਨਮ ਲੈਣ ਤੋਂ ਬਾਅਦ ਪਰਿਵਾਰ ਤਰੱਕੀ ਤੇ ਸਿਖਰ ਵੱਲ ਜਾਣ ਲੱਗਾ ਸਾਰੇ ਇਸ ਲੜਕੀ ਨੂੰ ਬਾਗਪਰੀ ਬਾਗਾਂ ਵਾਲੀ ਤੇ ਬਾਗ ਕਹਿ ਕੇ ਬੁਲਾਉਣ ਲੱਗੇ ਇਸ ਤਰ੍ਹਾਂ ਸੰਗਤ ਜੀ ਬਚਪਨ ਵਿੱਚ ਹੀ ਆਪ ਜੀ ਨੇ ਕੀਰਤਨ ਸੁੰਨ ਵੱਲ ਧਿਆਨ ਵਧੇਰੀ ਦਿੱਤਾ ਅਤੇ ਰੁਚੀ ਰਕੀ ਆਪ ਜੀ ਨੇ ਮਾਈ ਪਾਗ ਕੋਰ ਦਾ ਨਾਮ ਕਿਵੇਂ ਕਮਾਇਆ ਸਵਾ 6 ਫੁੱਟ ਕੱਦ ਵਾਲੀ ਜਵਾਨ ਲੜਕੀ ਹੋਈ ਉਸ ਨੇ ਸ਼ਸਤਰ ਵਿਦਿਆ ਵਰਸ਼ਾ ਚਲਾਉਣਾ ਨਿਜੇ ਬਾਜੀ ਘੋੜ ਸਵਾਰੀ ਅਤੇ ਹੋਰ ਅਨੇਕਾਂ ਕਰਤਵ ਸਿਕੰਦਰ ਵਿੱਚ ਮੁਹਾਰਤ ਹਾਸਲ ਕੀਤੀ ਆਨੰਦਪੁਰ ਸਾਹਿਬ ਵਿਖੇ ਮੁਗਲਾਂ ਨਾਲ ਹੋਈ ਲੜਾਈ ਸਮੇ ਕੁਝ ਸਿੰਘ ਗੁਰਗਮੇਨ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬਦਾਵਾ ਦੇ ਕੇ ਵਾਪਸ ਮੱਜੇ ਆ ਪਹੁੰਚੇ ਤਾਂ ਮਾਤਾ-ਪਾਕ ਹੋਰ ਅਤੇ ਹੋਰ ਇਸਤਰੀਆਂ ਨੇ ਉਹਨਾਂ ਸਿੰਘਾਂ ਨੂੰ ਫਟਕਾਰ ਪਾਈ ਜੇ ਤੁਸੀਂ ਸੰਕਟ ਵਿੱਚ ਗੁਰਗਮੇਨ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਾਥ ਛੱਡ ਕੇ ਆ ਗਏ ਉਹ ਇਲਾਕੇ ਦਾ ਇਕੱਠ ਕਰਕੇ ਮਾਤਾ-ਪਾਕ ਹੋਰ ਜੀ ਜੋਸ਼ ਭਰਪੂਰ ਆਵਾਜ਼ ਵਿੱਚ ਸਿੰਘਾਂ ਨੂੰ ਝੰਡੋੜਿਆ ਤੇ ਕਿਹਾ ਤੁਸੀਂ ਉਹਨਾਂ ਚੂੜੀਆਂ ਪਹਿਨ ਕੇ ਬੈਠ ਚੋ ਕਰ ਗੁਰੂ ਜੀ ਦਾ ਆਸੀ ਸਾਥ ਦੇਣ ਵਾਸੇ ਜਾ ਰਹੀਆਂ ਹਾਂ ਬਦਾਵਾ ਸਿੱਖ ਦੇ ਕੇ ਆਏ ਸਿੰਘਾਂ ਸਮੇਤ ਇੱਕ ਵੱਡਾ ਜਥਾ ਅਗਵਾਈ ਮਾਤਾ ਪਾਕੌਰ ਜੀ ਨੇ ਮਰਦਾਂ ਵਾਲਾ ਲਿਬਾਸ ਪਹਿਨ ਕੇ ਕਿਰਪਾਨ ਸਜਾ ਕੇ ਹੱਥ ਵਿੱਚ ਬਰਸ਼ਾ ਫੜ ਕੇ ਗਰਜ ਦੀ ਆਵਾਜ਼ ਦੇ ਵਿੱਚ ਦੁਸ਼ਮਣਾਂ ਨੂੰ ਵੰਗਾਰਿਆ ਇਧਰਾਣੇ ਦੀ ਟਾਬ ਮੁਖਸਰ ਕੋਲ ਮੁਗਲਾਂ ਦੀ ਫੌਜ ਦੀ ਗੁਰਗਬਿੰਦ ਸਿੰਘ ਮਹਾਰਾਜ ਤੇ ਪਾਛਾਈ ਦੇ ਨਾਲ ਹਕਮਸਾਣ ਦੇ ਯੁੱਧ ਦੇ ਵਿੱਚ ਮਾਤਾ ਭਾ ਕੌਰ ਭਾਈ ਮਣੀ ਸਿੰਘ ਦੀ ਅਗਵਾਈ ਵਾਲੇ ਜਥੇ ਨੇ ਬੜੀ ਬਹਾਦਰੀ ਨਾਲ ਮੁਗਲਾਂ ਦੇ ਆਹੂ ਲਾਏ ਤੇ ਬਹਾਦਰੀ ਨਾਲ ਲੜੇ ਹੋਏ ਮਾਤਾ ਜੀ ਆਖਿਰ ਜ਼ਖਮੀ ਹੋ ਕੇ ਡਿੱਗ ਪਏ ਜਿਸ ਜੰਗ ਵਿੱਚ ਗੁਰੂ ਸਾਹਿਬ ਜੀ ਦੀ ਫਤਿਹ ਹੋਣ ਤੋਂ ਬਾਅਦ ਬੁਰੀ ਤਰ੍ਹਾਂ ਜ਼ਖਮੀ ਹੋਈ ਡਿੱਗੀ ਮਾਤਾ ਭਾ ਕੌਰ ਜੀ ਗੁਰਗਮ ਸਿੰਘ ਮਹਾਰਾਜ ਚੇ ਪਾਛਾਈ ਨੇ ਮਨਮ ਪੱਟੀ ਕਰਾਈ ਹੁਣ ਸੰਗਤ ਜੀ ਜਦੋਂ ਆਪਾਂ ਮੁਕਸਰ ਸਾਹਿਬ ਵਿਖੇ ਦਰਸ਼ਨਦਾਰੇ ਕਰਨ ਵਾਸਤੇ ਜਾਂਦੇ ਤਾਂ ਉਸ ਸਥਾਨ ਤੇ ਮਾਤਾ ਪਾਕ ਔਰ ਜਿੱਦਾ ਗੁਰਦਰਾ ਸਾਹਿਬ ਵੀ ਸ਼ਿਸ਼ੂ ਵਿਦੈ ਨਦੇੜ ਵਿਖੇ ਗੁਰੂ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਮਾਤਾ ਜੀ ਬਾਲਰਾਉ ਅਤੇ ਰੁਸਤਮਰਾਉ ਦੀ ਬੇਨਤੀ ਮੰਨ ਕੇ ਜਨਵਾੜੇ ਚਲੇ ਗਏ ਜਿੱਥੇ ਉਹਨਾਂ ਨੇ ਆਪਣੇ ਅੰਤਿਮ ਸੁਵਾਸ ਤੇ ਅਗੇ ਜਨਵਾੜੇ ਵੀ ਆਪ ਜੀ ਦੀ ਯਾਦ ਵਿੱਚ ਸੁੰਦਰ ਗੁਰਦੁਆਰਾ ਸਾਹਿਬ ਸਜੋਬਿਤ ਹੈ ਸੰਗਤ ਜੀ ਨੇ ਦੇੜ ਵਿਖੇ ਹਯੂਰ ਸਾਹਿਬ ਜਦੋਂ ਆਪਾ ਦਰਸ਼ਨਦਾਰੇ ਕਰਨ ਵਾਸਤੇ ਜਾਂਦੇ ਆ ਸੱਚਖੰਡ ਸਾਹਿਬ ਦੇ ਬਿਲਕੁਲ ਸਾਹਮਣੇ ਬੂੰਗਾ ਮਾਤਾ ਪਾਕੌਰ ਜੀ ਦਾ ਸਜੋਬਿਤ ਹੈ ਜਿਸ ਦੇ ਆਪ ਜੀ ਨੂੰ ਪਿਛਲੇ ਸਾਲ ਦਰਸ਼ਨਦਾਰੇ ਕਰਵਾਏ ਸਨ ਜਿੱਥੇ ਮਾਤਾ ਵੱਲੋਂ ਵਰਤੇ ਗਏ ਹਥਿਆਰ ਅਤੇ 12 ਫੁੱਟ ਲੰਬੀ ਸਵਾ ਮਣ ਪਾਰੇ ਬੰਦੂਕ ਵੀ ਸਜੋਬਿਤ ਹੈ ਮਾਤਾ ਪਾਕੌਰ ਜੀ ਦੇ ਵਰਸ਼ੇ ਦਾ ਚਲ ਸਤਖੰਡ ਵਿਖੇ ਗੁਰੂ ਸਾਹਿਬ ਜੀ ਦੇ ਆਸਣ ਦੇ ਸਨਮਾਨ ਪਾ ਰਿਆ ਹੈ ਮਾਤਾ ਜੀ ਦੇ ਜੱਦੀ ਪਿੰਡ ਚਬਾਲ ਵਿਖੇ ਉਹਨਾਂ ਦੀ ਯਾਦ ਵਿੱਚ ਸੰਤ ਬਾਬਾ ਖੜਕ ਸਿੰਘ ਜੀ ਬੀੜ ਸਾਹਿਬ ਵਾਲਿਆਂ ਵੱਲੋਂ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਜਨਮ ਸਥਾਨ ਤੇ ਇਸ ਗੁਰਦੁਆਰਾ ਸਾਹਿਬ ਦੀ ਉਸਾਰੀ ਜਿਹੜੀ ਆ ਉਹ ਕਰਵਾਈ ਗਈ ਸੀ ਤੇ ਬਾਅਦ ਵਿੱਚ ਸਤਖੰਡ ਵਾਸੀ ਬਾਬਾ ਤਨਨ ਸਿੰਘ ਨੇ ਕਰਵਾਈ ਅਤੇ ਹੁਣ ਸੰਗਤਾਂ ਦੇ ਸਨਜੋਗ ਦੇ ਨਾਲ ਗੁਰਦੁਆਰਾ ਸਾਹਿਬ ਦੀ ਸੇਵਾ ਚੱਲ ਰਹੀ ਹੈ ਤੇ ਸੰਗਤ ਜੀ ਆਜਿਓ ਜੀਨ ਦਰਸ਼ਨ ਕਰਵਾਏ ਹਨ ਜਨਮ ਸਥਾਨ ਮਾਤਾ ਭਾਕੌਰ ਜੀ ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਵੀਡੀਓ ਨੂੰ ਪਸੰਦ ਆ ਕੇ ਪਸੰਦ ਦੇ ਜਰੂਰ ਸ਼ੇਅਰ ਕਰ ਦਿਓ ਜਿਸ ਦੇ ਨਾਲ ਹੋਰ ਵੀ ਸੰਗਤਾਂ ਜਣੀਆਂ ਦਰਸ਼ਨਦਾਰ ਜਿਹੜੇ ਆ ਕਰ ਸਕਦੀਆਂ ਹਨ ਜੁੜੇ ਰਹੋ ਇਸੇ ਤਰ੍ਹਾਂ ਆਪਣੇ YouTube Facebook Instagram ਦੇ ਨਾਲ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਤੇ ਜਲਦੀ ਪਹੁੰਚ ਸਕਣ ਤੇ ਇਸੇ ਤਰ੍ਹਾਂ ਹੀ ਗੁਰੂ ਘਰ ਦੇ ਦਰਸ਼ਨਦਾਰ ਜਿਹੜੇ ਆ ਕਰਕੇ ਆਨੰਦ ਮਾਣ ਸਕੋ ਬੋਵਿਚ ਕਰਾਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ